ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਗਤ ਨਾਮਦੇਵ ਜੀ ਦੀ Sakhi ਸੁਣਾਂਗੇ। ਇੱਕ ਦਿਨ ਭਗਤ ਨਾਮਦੇਵ ਜੀ ਮੰਦਰ ਚਲੇ ਗਏ, ਜਿਸ ਮੰਦਰ ਵਿੱਚ ਬ੍ਰਾਹਮਣ ਹੀ ਆ ਸਕਦੇ ਸਨ। ਇਹ ਅਸੂਲ ਅਕਾਲ ਪੁਰਖ ਦਾ ਨਹੀਂ ਸੀ, ਇਹ ਬ੍ਰਾਹਮਣਾਂ ਦਾ ਬਣਾਇਆ ਹੋਇਆ ਅਸੂਲ ਸੀ। ਉਹ ਕਹਿੰਦੇ ਸਨ, ਇਸ ਮੰਦਰ ਵਿੱਚ, ਬਲਕਿ ਸਾਰਿਆਂ ਮੰਦਰਾਂ ਵਿੱਚ ਸਿਰਫ ਬ੍ਰਾਹਮਣ ਹੀ ਪੂਜਾ ਕਰ ਸਕਦਾ ਹੈ। ਤੇ ਉਸ ਮੰਦਰ ਵਿੱਚ ਭਗਤ ਨਾਮਦੇਵ ਪੂਜਾ ਕਰਨ ਵਾਸਤੇ ਅੰਦਰ ਆ ਗਿਆ ਤੇ ਆਖਣ ਲੱਗਾ, ਮੈਨੂੰ ਵੀ ਖੜਤਾਲਾਂ ਦਿਓ, ਮੈਂ ਵੀ ਖੜਤਾਲਾਂ ਵਜਾਉਣੀਆਂ ਨੇ। ਬ੍ਰਾਹਮਣ ਆਖਣ ਲੱਗੇ, ਤੂੰ ਤਾਂ ਇਸ ਮੰਦਰ ਵਿੱਚ ਆ ਨਹੀਂ ਸਕਦਾ, ਤੂੰ ਨੀਚ ਜਾਤ ਦਾ ਹੈ। ਇਸ ਤਰ੍ਹਾਂ ਉਹਨਾਂ ਬ੍ਰਾਹਮਣਾਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰ ਕੇ ਮੰਦਰ ਤੋਂ ਬਾਹਰ ਕੱਢ ਦਿੱਤਾ। ਉਸ ਵੇਲੇ ਭਗਤ ਨਾਮਦੇਵ ਜੀ ਮੰਦਰ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਰੱਬ ਨਾਲ ਗੱਲਾਂ ਕਰਨ ਲੱਗ ਗਿਆ ਤੇ ਆਖਣ ਲੱਗਾ, ਜੇ ਤੂੰ ਮੈਨੂੰ ਇਨਸਾਨ ਬਣਾਇਆ ਸੀ ਤੇ ਨੀਚ ਜਾਤ ਦਾ ਕਿਉਂ ਬਣਾਇਆ? ਜਦੋਂ ਭਗਤ ਨਾਮਦੇਵ ਮੰਦਰ ਦੇ ਪਿੱਛੇ ਬੈਠ ਕੇ ਰੋ ਰਿਹਾ ਸੀ, ਨਾਲ ਰੱਬ ਨਾਲ ਗੱਲਾਂ ਕਰਦਾ ਸੀ, ਤੇ ਅਚਾਨਕ ਕੀ ਵੇਖਦਾ ਹੈ, ਮੰਦਰ ਘੁੰਮ ਕੇ ਜਿੱਧਰ ਨਾਮਦੇਵ ਜੀ ਦਾ ਮੂੰਹ ਸੀ, ਮੰਦਰ ਦਾ ਦਰਵਾਜ਼ਾ ਉਸ ਪਾਸੇ ਨੂੰ ਹੋ ਗਿਆ। ਜਦੋਂ ਇਹ ਕੌਤਕ ਬ੍ਰਾਹਮਣਾਂ ਨੇ ਦੇਖਿਆ ਤਾਂ ਸਾਰੇ ਬ੍ਰਾਹਮਣ ਭਗਤ ਨਾਮਦੇਵ ਦੇ ਚਰਨਾਂ ਵਿੱਚ ਡਿੱਗ ਗਏ ਤੇ ਮਾਫੀ ਮੰਗਣ ਲੱਗੇ। ਫਿਰ ਉਹਨਾਂ ਨੂੰ ਅਹਿਸਾਸ ਹੋਇਆ ਕਿ ਰੱਬ ਦੇ ਬਣਾਏ ਇਨਸਾਨ ਇੱਕੋ ਜਿਹੇ ਹੁੰਦੇ ਹਨ। ਭਗਤ ਨਾਮਦੇਵ ਨੇ ਉਹਨਾਂ ਨੂੰ ਕਿਹਾ, ਜੋ ਰੱਬ ਦੇ ਬਣਾਏ ਜੀਅ ਹਨ, ਉਹਨਾਂ ਵਿੱਚ ਕੋਈ ਭੇਦ ਭਾਵ ਨਹੀਂ ਹੈ, ਸਾਰੇ ਇੱਕੋ ਜਿਹੇ ਹੁੰਦੇ ਹਨ। ਕੋਈ ਨੀਚ ਜਾਤ ਨਹੀਂ ਹੁੰਦੀ, ਨਾ ਉੱਚੀ ਜਾਤ, ਸਾਰੇ ਬਰਾਬਰ ਹੀ ਹੁੰਦੇ ਹਨ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।